ਦਾ ਦਾਅਵਾ ਵੀ ਜਿਹੜਾ ਕਿ ਇਸ ਵਕਤ ਚਰਨਜੀਤ ਚੰਨੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਉਹਨਾਂ ਨੂੰ
ਪਿੱਛੇ ਰਹੋ, ਪਿੱਛੇ ਨਹੀਂ ਉਹ ਭਾਈ, ਪਿੱਛੇ ਰਹੋ, ਪਿੱਛੇ ਰਹੋ,
ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ ਸਾਈਡ ਤੇ।
ਸਾਈਡ ਤੇ ਰਹੋ। ਉਹੀ ਗੱਲ ਫੇਰ ਹੋ ਗਈ।
ਧੱਕੇ ਨਾ ਮਾਰੋ, ਧੱਕੇ ਨਾ ਮਾਰੋ। ਚਰਨਜੀਤ ਸਿੰਘ ਚੰਨੀ ਦੇ ਲਈ
ਬਸ
ਪਾਰ ਕਰਦੇ ਨੇ ਵੱਡੀ ਚੀਜ਼ ਆ, ਕਿਉਂਕਿ ਉੱਥੇ ਜੇਕਰ ਅਸੀਂ ਰਿਜ਼ਰਵੇਸ਼ਨ ਦੀ ਗੱਲ ਕਰ ਲਈਏ, ਰਾਖਵਾਂਕਰਨ ਦੀ ਗੱਲ ਕਰ ਲਈਏ, ਤਾਂ ਇੱਕ ਵੱਡਾ ਵੋਟ ਬੈਂਕ ਹੈ ਤੇ ਉਸ ਵੋਟ ਬੈਂਕ ਨੂੰ ਚਰਨਜੀਤ ਚੰਨੀ ਇੱਕ ਵੱਡੇ
ਹਾਂਜੀ, ਅਸੀਂ ਆਵਾਂਗੇ।
ਪਰਿਵਾਰ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਚਮਕੌਰ ਸਾਹਿਬ ਦੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਵਿਖੇ ਟਿਕਟ ਮਿਲਣ ਤੇ ਨਤਮਸਤਕ ਹੋਣ ਲਈ ਪਹੁੰਚੇ ਨੇ। ਦੇਖ ਸਕਦੇ ਹੋ ਤੁਸੀਂ ਉਹਨਾਂ ਦਾ ਪਰਿਵਾਰ, ਧਰਮ ਪਤਨੀ, ਉਹਨਾਂ ਦੀ ਨੂੰਹ, ਸਾਰੇ ਹੀ।
ਇਹ ਤਸਵੀਰਾਂ ਨੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੋਂ, ਇਹ ਤਸਵੀਰਾਂ ਨੇ, ਦੇਖ ਸਕਦੇ ਹੋ। ਇਹ ਤਸਵੀਰ ਦੇਖੋ ਤੁਸੀਂ, ਇਹ ਖਾਸ ਤਸਵੀਰ ਹੈ, ਇਹ ਬੇਹੱਦ ਖਾਸ ਤਸਵੀਰ ਸੀਗੀ। ਤਾਂ ਨਤਮਸਤਕ ਹੋਏ ਨੇ, ਗੁਰੂ ਨਗਰੀ ਪਹੁੰਚੇ ਨੇ, ਸਾਹਿਬਜ਼ਾਦਿਆਂ ਦੀ ਦੇਖ ਕੇ ਸਭ ਸ਼ਹਾਦਤ ਵਾਲੀ ਧਰਤੀ ਤੇ ਸ਼੍ਰੀ ਚਮਕੌਰ ਸਾਹਿਬ ਨਤਮਸਤਕ ਪਹੁੰਚੇ ਨੇ।
ਪਹੁੰਚੇ ਨੇ ਆਪਣੀ ਰਸਮੀ ਤੌਰ ਤੇ ਆਪਣੀ ਜਿਹੜੀ ਚੋਣ ਮੁਹਿੰਮ ਆ, ਉਸ ਦਾ ਆਗਾਜ਼ ਅੱਜ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਗੁਰੂ ਘਰ ਪਹੁੰਚ ਕੇ।
ਫੋਟੋ ਨਹੀਂ ਦਿਖ ਰਹੀ ਜੀ। ਕਰ ਰਹੇ ਹਾਂ। ਚਰਨਜੀਤ ਸਿੰਘ ਚੰਨੀ ਇਸ ਵੇਲੇ ਨੇ ਤਮਾਮ ਆਪਣੇ ਵਰਕਰਸ ਦੇ ਨਾਲ ਜਿਹੜਾ ਮਿਲਿਆ ਜਾ ਰਿਹਾ ਹੈ। ਤਾਂ ਲਗਾਤਾਰ ਇਹ ਤਸਵੀਰ ਮੈਂ ਫੜਦਾ।
ਸਾਬਕਾ ਮੁੱਖ ਮੰਤਰੀ ਜਲੰਧਰ ਤੋਂ ਉਮੀਦਵਾਰ ਬਣਨ ਉਪਰੰਤ ਚਮਕੌਰ ਸਾਹਿਬ ਦੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਉਹਨਾਂ ਵੱਲੋਂ ਚਮਕੌਰ ਸਾਹਿਬ ਆਪਣੇ ਪਾਰਟੀ ਵਰਕਰਾਂ ਨਾਲ ਇਕੱਠੇ ਹੋ ਕੇ, ਦੇਖ ਸਕਦੇ ਹੋ ਤਸਵੀਰਾਂ 'ਚ ਵਰਕਰ ਤੇ ਉਹਨਾਂ ਦੀ ਧਰਮ ਪਤਨੀ ਜੋ ਕਿ
ਉੱਪਰ ਵਾਲਿਆਂ ਨੇ ਜ਼ਿੰਮੇਵਾਰੀ ਦਿੱਤੀ ਹੈ ਇਸ ਲਈ ਉਹ ਪਰਮਾਤਮਾ ਦੇ ਦਰ ਤੇ ਮੱਥਾ ਟੇਕਣ ਆਏ ਹਾਂ। ਜੋ ਵੀ ਜ਼ਿੰਮੇਵਾਰੀ ਦੇ ਸਾਨੂੰ ਅੱਛੀ ਤਰ੍ਹਾਂ ਨਿਭਾ
ਅੱਛਾ, ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ, ਕਹਿੰਦੇ ਘਰ ਦੀ ਔਰਤ ਬਹੁਤ ਚੰਗੀ ਹੋਣੀ ਚਾਹੀਦੀ ਹੈ। ਤੁਹਾਡੇ ਤੇ ਉੱਤੇ ਜ਼ਿੰਮੇਵਾਰੀ ਇਹ ਹੈ ਕਿ ਪਹਿਲਾਂ ਤਾਂ ਚਮਕੌਰ ਵਾਲੇ ਹੀ ਜਾਂਦੇ ਹੁੰਦੇ ਸੀਗੇ, ਹੁਣ ਜਲੰਧਰ ਵਾਲਿਆਂ ਨੇ ਵੀ ਆਉਣਾ।
ਚਲੋ ਠੀਕ ਹੈ, ਸਾਡੇ ਦਰਵਾਜ਼ੇ ਪਹਿਲਾਂ ਵੀ ਖੁੱਲ੍ਹੇ ਨੇ।
ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਨੇ ਚਮਕੌਰ ਸਾਹਿਬ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਵਿਖੇ ਆਉਣ ਦੇ ਨਾਲ ਕੀਰਤਨ ਚੱਲ ਰਿਹਾ ਚਮਕੌਰ ਸਾਹਿਬ। ਇੱਥੇ ਇੱਥੇ ਉਹ ਉੱਧਰ ਚੱਲ ਜਾਓ, ਉੱਥੇ ਚੱਲ ਜਾਓ, ਉੱਥੇ ਇੱਥੇ ਉੱਧਰ ਨਹੀਂ ਉਹਨੇ ਵੜਨ ਦੇਣਾ।
ਗੋਪਾਲ ਦਇਆਲ ਗੋਬਿੰਦ ਲਾਲਨ ਮਿਲੋ ਕੰਤ ਨਿਮਾਣੀਆਂ, ਨੈਣ ਦਰਸ਼ਨ ਦਰਸ ਪਰਸਨ ਨੈ ਨੀਂਦ ਰੈਣ ਬਿਹਾੜੀਆਂ।
ਹੁਣ ਮੂਹਰੇ ਨਾ ਆਇਓ।
ਨੈਣ ਦਰਸ਼ਨ ਦਰਸ ਪਰਸਨ ਨੈ ਨੀਂਦ ਰੈਣ ਬਿਹਾੜੀਆਂ, ਨੈ ਨੀਂਦ ਰੈਣ ਬਿਹਾੜੀਆਂ, ਨੈ ਨੀਂਦ ਰੈਣ ਬਿਹਾੜੀਆਂ, ਨੈ ਨੀਂਦ ਰੈਣ ਬਿਹਾੜੀਆਂ, ਨੈ ਨੀਂਦ। ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ ਰਾਮ, ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ ਰਾਮ, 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 ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ ਰਾਮ, ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ ਰਾਮ।
ਗਿਆਨ ਅੰਜਨ ਨਾਮ ਬਿੰਜਨ ਪਏ ਸਗਲ ਸਿੰਗਾਰਾ। ਨਾਨਕ ਪਇਮ ਪੈ ਸੰਤ ਜਨ ਪੈ ਮੇਲ ਕੰਤ ਹਮਾਰਾ। ਨਾਨਕ ਪਇਮ ਪੈ ਸੰਤ ਜਨ ਪੈ ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ। ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ ਰਾਮ। ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ ਰਾਮ। ਸੁੰਦਰ ਸੋਭਾ, ਸੁੰਦਰ ਸੋਭਾ ਦਇਆਲ ਕੀ,
ਕੋਈ ਗੱਲ ਨਹੀਂ, ਮਾੜਾ ਜਿਹਾ ਬੰਦਾ ਛੱਡ ਬੈਕ
ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ,
ਭੱਜ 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 ਭੱਜ। ਆ ਜਾ ਆ ਜਾ।
ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ।
ਪਿੱਛੇ ਆ। ਆ ਜਾ ਇੱਧਰ।
ਗੁਰ ਕੀ ਪੈਰੀ ਪਾਏ ਕਾਜ ਸਵਾਰਿਆ। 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 ਹੋਆ ਆਪ ਦਇਆਲ, ਹੋਆ ਆਪ ਦਇਆਲ, ਹੋਆ ਆਪ ਦਇਆਲ, ਹੋਆ ਆਪ ਦਇਆਲ, ਮਨਹੁ ਨਾ ਵਿਸਾਰਿਆ। ਗੁਰ ਕੀ ਪੈਰੀ ਪਾਏ ਕਾਜ ਸਵਾਰਿਆ। ਗੁਰ ਕੀ ਪੈਰੀ ਪਾਏ ਕਾਜ ਸਵਾਰਿਆ। ਗੁਰ ਕੀ ਪੈਰੀ ਪਾਏ ਕਾਜ ਸਵਾਰਿਆ। ਰਖੇ ਰਖਣ ਹਾਰ ਆਪੇ ਉਬਾਰਿਆ। ਰਖੇ ਰਖਣ ਹਾਰ ਆਪੇ ਉਬਾਰਿਆ। ਗੁਰ ਕੀ ਪੈਰੀ ਪਾਏ ਕਾਜ ਸਵਾਰਿਆ। ਗੁਰ ਕੀ ਪੈਰੀ ਪਾਏ ਕਾਜ ਸਵਾਰਿਆ। ਆਪ ਦਇਆਲ, ਹੋਆ ਆਪ ਦਇਆਲ, ਹੋਆ ਆਪ ਦਇਆਲ।
ਸਰ, ਇੱਕ ਮਿੰਟ ਇੱਥੇ ਮਾੜਾ ਜਿਹਾ ਰੁਕ ਜਾਓ ਜੀ। ਹਾਂਜੀ, ਠੀਕ ਹੈ ਸਰ, ਆ ਜਾਓ ਜੀ।
ਚੰਨੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਹਮੇਸ਼ਾ ਆਪਣੀ ਪਾਰੀ ਦੀ ਸ਼ੁਰੂਆਤ ਇਸ ਪਵਿੱਤਰ ਸਥਾਨ ਤੋਂ ਕਰਦੇ ਹੋ, ਤਾਂ ਐਤਕੀ ਫਿਰ ਨਵੀਂ ਪਾਰੀ ਦੀ ਸ਼ੁਰੂਆਤ ਜਿਹੜੀ ਹੈ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਚਮਕੌਰ ਸਾਹਿਬ ਦੇ ਸਿੰਘਾਂ ਸ਼ਹੀਦਾਂ ਦੀ ਕਿਰਪਾ ਸਦਕਾ ਪਹਿਲਾਂ ਚਮਕੌਰ ਸਾਹਿਬ ਦੀ ਸੇਵਾ ਮਿਲੀ ਸੀ, ਹੁਣ ਇੱਥੋਂ ਹੀ ਬਾਬਿਆਂ ਨੇ ਡਿਊਟੀ ਲਗਾਈ ਹੈ ਕਿ ਮੈਂ ਜਲੰਧਰ ਜਾ ਕੇ ਸੇਵਾ ਕਰਾਂ। ਸੋ ਮੈਂ ਅੱਜ ਅਰਦਾਸ ਕਰਨ ਆਇਆ ਕਿ ਜੋ ਮੈਨੂੰ ਡਿਊਟੀ ਲਗਾਈ ਹੈ, ਮੌਕਾ ਬਖਸ਼ ਰਹੇ ਹੋ, ਤੇ ਉਹਦੇ ਵਿੱਚ ਮੈਂ ਪੂਰਾ ਉਤਰ ਸਕਾਂ, ਜਲੰਧਰ ਦੇ ਦੁਆਬੇ ਦੀ ਮੈਂ ਸੇਵਾ ਕਰ ਸਕਾਂ। ਜਿਸ ਤਰੀਕੇ ਦੇ ਨਾਲ ਚਮਕੌਰ ਸਾਹਿਬ ਦੀ ਬਹੁਤ ਵੱਡੇ ਤਰੀਕੇ ਦੇ ਨਾਲ ਤਰੱਕੀ ਹੋਈ ਹੈ, ਗਲਿਆਰਾ ਬਣਿਆ, ਥੀਮ ਪਾਰਕ ਬਣਿਆ, ਇੱਥੇ ਯੂਨੀਵਰਸਿਟੀ ਬਣ ਰਹੀ ਹੈ, ITI college ਬਣ ਰਹੇ, ਵੱਡੇ ਗੇਟ ਬਣ ਰਹੇ, ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ। ਚਮਕੌਰ ਸਾਹਿਬ ਇੱਕ ਦੁਬਾਰੇ ਤੋਂ ਗੁਰੂ ਸਾਹਿਬਾਨਾਂ ਦੀ ਕਿਰਪਾ ਸਦਕਾ ਦੁਨੀਆ ਦੇ ਨਕਸ਼ੇ ਵਿੱਚ ਆਇਆ। ਉਸੇ ਤਰ੍ਹਾਂ ਜਲੰਧਰ ਸ਼ਹਿਰ ਹੈ, ਉਸ ਨੂੰ ਅੱਗੇ ਲੈ ਕੇ ਜਾਣਾ ਹੈ, ਉੱਥੇ ਦੀ ਤਰੱਕੀ ਕਰਾਉਣੀ ਹੈ। ਉਹਦੇ ਵਾਸਤੇ ਅੱਜ ਮੈਂ ਫੇਰ ਤੋਂ ਅਰਦਾਸ ਕਰਨ ਆਇਆ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਉਹ ਮੈਨੂੰ ਤਾਕਤ ਦੇਣ, ਸ਼ਕਤੀ ਦੇਣ, ਲਿਆਕਤ ਦੇਣ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ। ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਇਹ ਸਨ ਚੰਨੀ, ਜਿਨ੍ਹਾਂ ਦੇ ਪਰਿਵਾਰ ਸਮੇਤ ਜਲੰਧਰ ਲੋਕ ਸਭਾ ਸੀਟ ਤੋਂ ਟਿਕਟ ਮਿਲਣ ਉਪਰੰਤ ਪਰਿਵਾਰ ਨਾਲ ਨਤਮਸਤਕ ਹੋਏ ਨੇ ਤੇ ਇਹਨਾਂ ਦੀ ਧਰਮ ਪਤਨੀ ਤੇ ਹੋਰ ਅਕਾਲੀ ਕਾਂਗਰਸ ਪਾਰਟੀ ਦੇ ਵੱਖ-ਵੱਖ ਅਹੁਦੇਦਾਰ, ਦਰਜਾ ਬਦਰਜਾ ਕਾਂਗਰਸੀ ਲੀਡਰਾਂ ਨੂੰ ਨਾਲ ਲੈ ਕੇ ਉਹਨਾਂ ਵੱਲੋਂ ਮੱਥਾ ਟੇਕਿਆ ਗਿਆ ਤੇ ਜਲੰਧਰ ਤੋਂ ਮਿਲੀ ਲੋਕ ਸਭਾ ਸੀਟ ਤੋਂ ਉਹਨਾਂ ਵੱਲੋਂ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਗਿਆ। ਚਮਕੌਰ ਸਾਹਿਬ ਦੇ ਗੁਰੂ ਘਰ ਵਿੱਚ ਨਤਮਸਤਕ ਹੋਣ ਉਪਰੰਤ ਉਹਨਾਂ ਵੱਲੋਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੁਣ ਉਹ ਜਲੰਧਰ ਦੀ ਸੇਵਾ ਕਰਨਗੇ। ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ, ਡੇਲੀ ਨਿਊਜ਼।